ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਠੀਕ ਠਾਕ ਹੋਵੋ। ਹਾਂਜੀ, ਅੱਜ ਲੱਗਿਆ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਕਿ ਬਲੌਗ ਕਿਹੋ ਜਿਹੇ ਲੱਗਦੇ ਨੇ ਤੁਹਾਨੂੰ ਸਾਡੇ। ਹਾਂਜੀ, ਅੱਜ ਦਿਨ ਹੈਗਾ ਸ਼ੁੱਕਰਵਾਰ ਦਾ, ਟਾਈਮ ਹੋ ਚੁੱਕਿਆ ਸਾਢੇ ਬਾਰਾਂ ਦਾ। ਆਪਾਂ ਹੁਣ ਕੰਮਕਾਰ ਕਰਕੇ ਹੁਣ ਵਿਹਲੇ ਹੋਏ ਆ। ਨਾ ਤਾਂ ਮੈਂ ਸਵੇਰੇ ਲੈਂਦੀ ਹਾਂ ਸਾਜਰੀ ਤੇ ਸਿਰ ਵਗੈਰਾ ਹੁਣ ਵਾਹਿਆ ਹੈ ਤੇ ਆਪਾਂ ਕਰ ਰਹੇ ਹਾਂ ਕਿਸੇ ਦੀ ਉਡੀਕ, ਕਿਉਂਕਿ ਅੱਜ ਆਪਣੇ ਆਉਣਾ ਗੈਸਟਾਂ ਨੇ ਤੇ ਜਿਹੜੇ ਗੈਸਟ ਆਉਣੇ ਨੇ ਤੁਹਾਨੂੰ ਮਿਲਾਵਾਂਗੇ। ਸਪੈਸ਼ਲ ਗੈਸਟ ਨੇ ਆਪਣੇ ਤੇ ਤੁਸੀਂ ਅੱਗੇ ਵੀ ਦੇਖੇ ਨੇ ਉਹ, ਪਰ ਮਿਲਾਵਾਂਗੇ ਤੁਹਾਨੂੰ ਅੱਜ ਐਤਕੀ ਪਹਿਲੀ ਵਾਰ ਉਹਨਾਂ ਨਾਲ। ਤੇ ਬਣੇ ਰਹੋ ਵੀਡੀਓ ਦੇ ਨਾਲ। ਵੀਡੀਓ ਪਸੰਦ ਆਈ ਤਾਂ ਲਾਈਕ ਜ਼ਰੂਰ ਕਰਿਓ, ਸ਼ੇਅਰ ਵੀ ਜ਼ਰੂਰ ਕਰਿਓ, ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਤੇ ਹਾਂਜੀ, ਜਦੋਂ ਆਉਣਗੇ ਤੁਹਾਨੂੰ ਦਿਖਾਵਾਂਗੇ। ਸਵੇਰ ਦੇ ਕੰਮਕਾਰ ਮੁਕਾਉਣ ਲੱਗੀ ਹੋਈ ਸੀ ਮੈਂ ਤੇ ਉਹਨਾਂ ਦੀ ਫਰਮਾਇਸ਼ ਸੀਗੀ ਵੀ ਸਾਨੂੰ ਵੀ ਆਪ ਤਾਂ ਤੁਸੀਂ ਬਣਾ ਬਣਾ ਕੇ ਕੁਛ ਨਾ ਕੁਛ ਖਾਈ ਜਾਂਦੇ ਹੋ ਤੇ ਸਾਨੂੰ ਜ਼ਰੂਰ ਖਿਲਾਇਓ। ਇਸ ਲਈ ਅੱਜ ਆਪਾਂ ਨੇ ਉਹਨਾਂ ਲਈ ਫੇਰ ਸਮੋਸੇ ਬਣਾਏ ਨੇ ਤੇ ਉਹਨਾਂ ਨੇ ਕਿਹਾ ਸੀਗਾ ਕੱਲ੍ਹ ਮੈਨੂੰ ਫੋਨ ਕਰਕੇ ਵੀ ਬਣਾ ਕੇ ਰੱਖੀ ਤੇ ਮੈਂ ਉਹਦੀ ਤਿਆਰੀ 'ਚ ਲੱਗੀ ਹੋਈ ਸੀਗੀ। ਤਿਆਰ ਕਰਕੇ ਰੱਖ ਲਿਆ, ਬਣਾਵਾਂਗੇ ਜਦੇ ਉਹਨਾਂ ਦੇ ਆਇਆਂ ਤੇ। ਤੇ ਬਸ ਹੁਣ ਇੱਕ ਵਜੇ ਜਸਕਰਨ ਵੀ ਆ ਜਾਊਗਾ, ਸਾਢੇ ਬਾਰਾਂ ਦਾ ਟਾਈਮ ਹੋ ਗਿਆ, ਪਾਪਾ ਉਹਦਾ ਲੈਣ ਜਾਊਗਾ ਤੇ ਜਦੋਂ ਆਉਣਗੇ ਤੁਹਾਨੂੰ ਮਿਲਾਵਾਂਗੇ। ਚਲੋ ਜੀ, ਬਣੇ ਰਹੋ ਬਲੌਗ ਦੇ ਨਾਲ। ਲਓ ਜੀ, ਆਪਣੇ guest ਆ ਚੁੱਕੇ ਨੇ ਤੇ ਹੁਣ ਉਹ ਜਾਣ ਦੀ ਤਿਆਰੀ ਕਰਦੇ ਨੇ। ਚਾਹ ਪਾਣੀ ਪੀ ਲਿਆ ਉਹਨਾਂ ਨੇ, ਉਹਨਾਂ ਨੂੰ ਕਾਹਲੀ ਆ, ਮਗਰੋਂ ਫੋਨ ਆ ਗਿਆ ਤੇ ਹੁਣ ਜਾ ਰਹੇ ਨੇ। ਕਾਹਲੀ ਬਹੁਤ ਕਰਦੇ ਨੇ। ਮਿਲਾਉਂਦੀ ਹਾਂ ਤੁਹਾਨੂੰ। ਮਿਲੋ ਜੀ ਸਾਡੇ guest ਨੂੰ।
ਹੈਲੋ।
ਇਹ ਮੇਰਾ ਭਾਈ ਆ, ਇਕਲੌਤਾ ਇੱਕੋ ਇੱਕ ਹੈ। ਇਹਨੂੰ ਜਾਣਦੇ ਤੁਸੀਂ? ਕੌਣ ਹੈ ਇਹ? ਜੋਤ ਸਿੰਘ, ਜਸਕਰਨ।
ਜੋਤ ਸਿੰਘ ਮਾਮਾ।
ਮਾਮਾ, ਜੋਤ ਸਿੰਘ ਮਾਮਾ। ਤੇ ਇੱਧਰ ਸਹਿਜਪ੍ਰੀਤ ਬੈਠਾ ਤੇ ਮੰਮੀ ਕਿੱਥੇ ਗਈ? ਥੱਲੇ ਚਲੇ ਗਈ। ਲਓ ਜੀ, ਇਹ ਮੇਰੀ ਮੰਮੀ। ਮੰਮੀ ਨੂੰ ਮਿਲੋ। ਹੈਲੋ ਕਹਿ ਮੰਮੀ, ਹੈਲੋ ਕਹਿ।
ਹੈਲੋ।
ਹਾਂ, ਹੁਣ ਜਾਣ ਦੀ ਤਿਆਰੀ ਕਰ ਰਹੇ ਨੇ ਇਹ, ਜਾਣਾ ਹੁਣ ਇਹਨਾਂ ਨੇ, ਕਾਹਲੀ ਪੈ ਗਈ ਇਹਨਾਂ ਨੂੰ। ਆਪਾਂ ਥੱਲੇ ਹੀ ਬੈਠੇ ਆ, ਮੈਸਾ ਬੈਠੀ ਆ। ਧੁੱਪਾ ਹਨਾ ਕਿੰਨਾ ਸੇਕ ਪੈਂਦਾ ਹਨਾ, ਅੱਜ ਤਾਂ ਬਾਹਲਾ ਹੀ ਸੀਗਾ।
ਚੁੰਨੀ ਮਸਾਂ ਫੜ ਹੁੰਦੀ ਆ।
ਮੋਟਰਸਾਈਕਲ ਤੇ ਹੀ ਦਵਾਂਗਾ।
ਤੇਰਾ ਚਾਰ ਬਣ ਗਿਆ ਗਰਗਲ ਦਾ।
ਹੁਣ ਤਾਂ ਨਵੇਂ ਸਿਰ ਲੱਗੇ ਹੋਣੇ ਨੇ।
ਤੂੜੀ ਕੱਲ ਬਣਾ ਲਈ ਤਾਂ ਹਲੇ?
ਕੱਲ
ਕੱਲ ਨੂੰ, ਕੱਲ ਨੂੰ ਕਹਿੰਦਾ, ਦੇਖਦੇ ਹਾਂ।
ਹੁਣ ਗਗਨ ਨੇ ਉਧਰ ਨੂੰ ਚੱਲ ਜਾਣਾ।
ਹੂੰ, ਕਿਉਂ?
ਚੱਲ ਸਰ ਜੂਗਾ ਫਿਰ ਘਰੇ।
ਆ ਪਿੱਛੇ ਤੈਨੂੰ ਦੇਖਦਾ ਤੂੰ?
ਨਹੀਂ ਨਹੀਂ, ਠੀਕ ਆ,
ਹਾਂ ਹਾਂ, ਮੰਮੀ ਫਿਰ ਨਿਗਾਹ ਰੱਖੋ, ਦੇਖਦਾ ਨਹੀਂ
ਬੰਨਿਆ ਹੋਇਆ।
ਤੂੰ ਹੱਥ ਜਿਹਾ ਲਾ ਕੇ ਦੇਖ ਲਿਆ ਕਰੀ ਦੂਆ ਹੱਥ।
ਬਾਏ। ਚਲੋ ਅੰਦਰ ਚਲੋ, ਜਦੇ ਬਾਹਰ ਆ ਜਾਂਦਾ ਨਹੀਂ ਤਾਂ ਕੁੰਡਾ ਖੋਲਦੀ ਸਾਰੇ। ਚਲੋ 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 ਚਲ, ਮਾੜਾ ਜਿਹਾ ਕੁੰਡਾ ਖੋਲਿਆ ਜਦੇ ਬਾਹਰ। ਚਲੋ ਅੰਦਰ ਚਲੋ। ਚੱਲ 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 ਚੱਲ, ਚਲੋ ਚਲੋ। ਸੇਕ ਇੰਨਾ ਜ਼ਿਆਦਾ, ਬਾਹਰ ਜੇ ਨਿਕਲ ਕੇ ਪਤਾ ਲੱਗਦਾ ਵੀ ਧੁੱਪਾਂ ਕਿੰਨੀ ਹੈ। ਹੂੰ, ਲੱਗ ਗਿਆ ਕੱਖ ਖਾਣ। ਲਓ ਜੀ, ਸਹਿਜਪ੍ਰੀਤ ਲੱਗਿਆ ਹੋਇਆ ਰੋਟੀ ਖਾਣ ਤੇ ਇੱਧਰ ਨਾਲੇ ਚੱਲ ਰਿਹਾ ਵੀਡੀਓ ਦੇਖ ਰਿਹਾ ਹੈ। ਤੇ ਆਹ ਦੇਖੋ, ਇਹਦਾ ਮਾਮਾ ਲੈ ਕੇ ਆਇਆ ਇਹਨਾਂ ਵਾਸਤੇ ਪਿੰਜਰਾ, ਜਿਹੜੇ ਇਹਨਾਂ ਨੇ ਲਾਉਣੇ ਸੀਗੇ, ਤੇ ਹੁਣ ਇੱਕ ਪਿੰਜਰਾ ਇਹ ਜਸਕਰਨ ਨੂੰ ਦੇ ਕੇ ਗਿਆ। ਦੇਖੋ ਹੁਣ ਇਹ ਕੱਲ ਨੂੰ ਲਾਊਗਾ ਕਿਤੇ, ਜਿੱਥੇ ਜਿੱਥੇ ਵੀ ਲਾਉਣਾ ਹੋਇਆ ਇਹ ਲਾ ਦੇਣਗੇ ਦੇਖ ਕੇ।
ਕਾਪੀਰਾਈਟ ਆ ਜਾਣਾ।
ਸਹਿਜ, ਚਿੜੀਆਂ ਵਾਲਾ, ਕਟਾਰ ਵਾਲਾ, ਕਾਹਦੇ ਵਾਲਾ ਇਹ?
ਆਏ ਕਰਨਾ।
ਹੂੰ,
ਲੈ ਜਾ ਉੱਧਰ ਲੈ।
ਦੇਖੋ ਕਿੰਨਾ ਵਧੀਆ ਨਾ, ਕੱਲ ਨੂੰ ਲਾਉਣਗੇ ਕਿਤੇ। ਤੇ ਵੱਜ ਚੁੱਕੇ ਨੇ ਅੱਠ, ਰੋਟੀ ਖਾ ਰਿਹਾ ਇਹ। ਤੇ ਦੂਸਰਾ ਇੱਥੇ ਫਿਰਦੀ ਹੈ ਰੂਹੀ ਆਪਣੀ, ਤੇ ਜਸਕਰਨ ਲੱਗਿਆ ਹੈ ਨਹਾਉਣ ਬਾਹਰ। ਉੱਥੇ ਜਸਕਰਨ ਨਹਾ ਰਿਹਾ।
ਮੰਮੀ,
ਹਵਾ ਬਹੁਤ ਸੋਹਣੀ ਚੱਲ ਰਹੀ ਆ, ਠੰਡੀ।
ਹਾਂ, ਠੰਡ ਲੱਗਦੀ ਹੈ ਮੈਨੂੰ, ਤੁਹਾਨੂੰ ਹਵਾ ਦੀ ਪਈ ਆ।
ਹਾਂ, ਬਹੁਤ ਹਨੇਰਾ ਹੋ ਚੁੱਕਿਆ, ਠੰਡੀ ਠੰਡੀ ਹਵਾ ਚੱਲ ਰਹੀ ਆ।
ਮੰਮੀ, ਮੰਮੀ, ਕਿਸੇ ਵਿਚਾਰੇ ਕਿਸੇ ਦਾ ਨਹੀਂ ਕਬੂਤਰ ਦਿੱਤੇ ਮੈਨੂੰ ਲੱਗਦਾ।
ਹਾਂਜੀ, ਅੱਜ ਆਪਣੇ ਪਿੰਡ ਬਾਜੀ ਸੀਗੀ ਤੇ ਹੁਣ ਪਤਾ ਨਹੀਂ ਕੀ ਬਣਿਆ ਬਾਜੀ ਦਾ, ਫਿਰ ਦਿਨ ਚ ਪਤਾ ਲੱਗੂਗਾ।
ਕਬੂਤਰ ਵਾਲਾ ਭੱਜ ਗਿਆ ਬਾਹਰ, ਹਨਾ ਮੰਮੀ? ਇਹ ਗੱਲ ਸੁਣ
ਇਹਨੂੰ ਵੱਧ ਸ਼ੌਂਕ ਆ ਸਾਡੇ ਜਸਕਰਨ ਨੂੰ, ਹੁਣ ਮੈਨੂੰ ਐ ਕਹੀ ਜਾਂਦਾ।
ਹਾਂ ਮੰਮੀ, ਆ ਮੰਮੀ, ਅੱਜ ਕਬੂਤਰ ਕੋਈ ਖੜੇ ਨਹੀਂ ਅੱਜ।
ਹੂੰ, ਆਪੇ ਨੇ ਮੇਰੇ ਕੱਪੜੇ ਟੈਹਾਂ ਮਾਰਨ ਵਾਲੇ, ਹਲੇ ਇਹਨਾਂ ਨੇ ਟੈਹਾਂ ਮਾਰਨੀਆਂ ਨੇ।
ਭਾਂਬਰ ਭਾਂਬਰ ਨਹੀਂ ਨਾ ਮੰਮੀ, ਭਾਂਬਰ ਭਾਂਬਰ ਨੂੰ ਕਬੂਤਰ।
ਨਿਗਾਹ ਤੇ ਖੜੇ ਨਹੀਂ ਕੋਈ।
ਹੂੰ, ਦੇਖੋ ਹੁਣ।
ਅੱਸੀ ਕਬੂਤਰਾਂ ਦੀ ਬਾਜੀ ਸੀ।
ਹੂੰ।
ਅੱਸੀ ਤੋਂ ਵੱਧੇ ਆਏ ਨੇ, ਸੌ ਕਬੂਤਰ।
ਦਿਖਦਾ ਵੀ ਨਹੀਂ ਤੂੰ ਤਾਂ, ਹਨੇਰੇ 'ਚ ਨਹਾਉਣ ਲੱਗਿਆ ਹੋਇਆ। ਚਲੋ ਜੀ, ਆਪਾਂ ਵੀ ਰੋਟੀ ਖਾਣੀ ਆ ਹਾਲੇ। ਕੱਪੜਿਆਂ ਟਹਾਂ ਮਾਰਾਂਗੇ।
ਜਿਹੜਾ ਪਿੰਜਰਾ ਇਹਨਾਂ ਦਾ ਮਾਮਾ ਦੇ ਕੇ ਗਿਆ, ਉਹ ਇਹਦੇ ਨਾਲ ਦਾ ਜੀ ਐਕਣ ਲਾਵਾਂਗੇ ਆਪਾਂ। ਦੇਖੋ ਕਿੰਨੇ ਸੋਹਣੇ ਤੋਤੇ ਇਹਦੇ ਵਿੱਚ ਵੜਦੇ ਨੇ ਪਿੰਜਰੇ ਦੇ ਵਿੱਚ, ਇੱਦਾਂ ਆਪਾਂ ਵੀ ਲਾ ਦਾਂਗੇ। ਅਤੇ ਜਿੰਨੀ ਹੈ ਨਾ ਚਾਅ ਦੇ ਨਾਲ ਅੱਜ ਮੈਂ ਬਲੌਗ ਸ਼ੂਟ ਕਰਿਆ ਸੀਗਾ, ਪਰ ਮੇਰੇ ਤੋਂ ਬਲੌਗ ਪੂਰਾ ਨਹੀਂ ਹੋਇਆ, ਕਿਉਂਕਿ ਉਹ ਇੰਨੇ ਚਾਅ ਦੇ ਨਾਲ ਖੁਸ਼ੀ ਖੁਸ਼ੀ ਆਏ ਸੀਗੇ ਅਤੇ ਮੈਂ ਵੀ ਸਮੋਸੇ ਵਗੈਰਾ ਬਣਾਏ ਸੀ ਉਹਨਾਂ ਨਾਲ ਵੀ ਚਲੋ ਬੈਠ ਕੇ ਗੱਲਾਂ ਬਾਤਾਂ ਕਰਾਂਗੇ, ਨਾਲੇ ਖਾਵਾਂ ਪੀਵਾਂ ਪੀਵਾਂਗੇ। ਪਰ ਜੀ ਉਹ ਪਹਿਲਾਂ ਭੂਆ ਕੋਲ ਚਲੇ ਗਏ ਸੀਗੇ, ਮੇਰੀ ਇੱਥੇ ਨੇੜੇ ਹੀ ਭੂਆ ਏ, ਉਹਨਾਂ ਦੇ ਹਾਲੇ ਬੈਠੇ ਹੀ ਸੀਗੇ, ਥੋੜ੍ਹਾ ਚਿਰ ਚਾਹ ਪਾਣੀ ਪੀਤਾ, ਜਾਨੂੰ ਉਹਨੂੰ ਉਹਨਾਂ ਨੂੰ ਪਿੱਛੋਂ ਫੋਨ ਆ ਗਿਆ। ਮੇਰੀ ਭੈਣ ਵਿਆਹੀ ਹੋਈ ਇੱਧਰ ਚੰਡੀਗੜ੍ਹ ਵੱਲ, ਉੱਧਰੋਂ ਫੋਨ ਆ ਗਿਆ ਕਿ ਐਮਰਜੈਂਸੀ ਉਹਨਾਂ ਨੂੰ ਵਾਪਸ ਜਦੀ ਜਾਣਾ ਪਿਆ। ਫਿਰ ਉਹ ਮੇਰੇ ਕੋਲ ਤਾਂ ਬੈਠੇ ਵੀ ਹੈ ਨਹੀਂ ਗੇ, ਬਸ ਚਾਹ ਦੀ ਘੁੱਟ ਪੀਤੀ, ਜਦੇ ਦਸ ਮਿੰਟ ਦੇ ਵਿੱਚ ਵਿੱਚ ਫਿਰ ਵਾਪਸ ਚਲੇ ਗਏ। ਚਲੋ ਜੀ ਹੈ ਨਾ ਵੀ ਉੱਥੇ ਵੀ ਜਾਣਾ ਜ਼ਰੂਰੀ ਆ, ਕਿਉਂਕਿ ਐਮਰਜੈਂਸੀ ਆ ਗਈ। ਇਸੇ ਤਰ੍ਹਾਂ ਹੀ ਅੱਗੇ ਜਦ ਆਇਆ ਸੀਗਾ, ਜਦ ਵੀ ਉਹਨੂੰ ਪਿੱਛੋਂ ਫੋਨ ਆ ਗਿਆ ਅਤੇ ਹੁਣ ਵੀ ਇਸੇ ਤਰ੍ਹਾਂ ਹੀ ਹੋਇਆ। ਉਹ ਕੰਮ ਕੁੰਮ ਨਿਬੇੜ ਕੇ ਆਇਆ ਸੀ ਆਪਦੇ, ਵੀ ਫਿਰ ਮੈਨੂੰ ਭੱਜਣਾ ਪੈਂਦਾ ਐਡੀ ਦੂਰੋਂ, ਕਿਉਂਕਿ ਘੰਟੇ ਦਾ ਰਾਹ ਹੈ ਸਾਡਾ ਜੀ, ਹੈ ਨਾ। ਜੇ ਘੜੀ ਬੈਠ ਵੀ ਨਾ ਹੋਵੇ ਫਿਰ ਕਾਹਦਾ ਆਉਣਾ, ਹੈ ਨਾ। ਅਤੇ ਪਰ ਜਾਣਾ ਪਿਆ। ਚਲੋ ਜੀ, ਮਨ ਤਾਂ ਬਹੁਤ ਦੁਖੀ ਹੋਇਆ, ਹੈ ਨਾ। ਫਿਰ ਮੇਰੇ ਤੋਂ ਮੇਰਾ ਜੀਅ ਵੀ ਨਹੀਂ ਕਰਿਆ ਬਲੌਗ ਬਣਾਉਣ ਨੂੰ ਕੁਛ। ਅਤੇ ਆਹ ਵੀ ਕਲਿੱਪਾਂ ਮੇਰੇ ਕੋਲ ਪਹਿਲਾਂ ਦੀਆਂ ਪਈਆਂ ਸੀ, ਜੋ ਮੈਂ ਇਹਦੇ ਨਾਲ ਜੋੜ ਕੇ ਬਲੌਗ ਪੂਰਾ ਕਰਿਆ। ਪਰ ਚਲੋ ਜੀ, ਹੈ ਨਾ, ਕੀ ਕਹਿ ਸਕਦਾ ਪਰਮਾਤਮਾ ਦੇ ਅੱਗੇ ਕਿਹਦਾ ਵੱਸ ਚੱਲਦਾ, ਹੈ ਨਾ। ਇੱਕ ਲੱਖ 'ਤੇ ਐਮਰਜੈਂਸੀ ਆ ਗਈ ਤਾਂ ਅਤੇ ਉਹਨਾਂ ਨੂੰ ਵਾਪਸ ਜਾਣਾ ਪਿਆ ਏ। ਅਤੇ ਚਲੋ ਜੀ, ਹੈ ਨਾ, ਜੇ ਵੀਡੀਓ ਪਸੰਦ ਆਈ ਤਾਂ ਲਾਈਕ ਸ਼ੇਅਰ ਕਰ ਦਿਓ ਅਤੇ ਕੱਲ੍ਹ ਨੂੰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਓਕੇ, ਬਾਏ ਬਾਏ, ਟਾਟਾ।